ਬੀਕੇਯੂ ਖੋਸਾ ਦੇ ਪ੍ਰਧਾਨ ਸੁਖਜਿੰਦਰ ਸਿੰਘ ਜੀ ਖੋਸਾ, ਉਸ ਦੇ ਨਾਲ ਬੈਠੇ ਨੇ ਲਖਵਿੰਦਰ ਸਿੰਘ ਜੀ ਸਿਰਸਾ, ਨਾਲ ਸਾਡੇ ਬੀਕੇਯੂ ਸਿੱਧੂਪੁਰ ਦੇ ਪ੍ਰਧਾਨ ਜਗਜੀਤ ਸਿੰਘ ਜੀ ਡੱਲੇਵਾਲ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪ੍ਰਧਾਨ ਆਗੂ, ਸੂਬਾ ਆਗੂ ਸਰਵਣ ਸਿੰਘ ਜੀ ਪੰਧੇਰ, ਮੈਂ ਬਲਦੇਵ ਸਿੰਘ ਜੀ ਜੀਰਾ, ਸੂਬਾ ਪ੍ਰਧਾਨ ਬੀਕੇਯੂ ਕ੍ਰਾਂਤੀਕਾਰੀ, ਸ਼ਹੀਦ ਭਗਤ ਸਿੰਘ ਯੂਨੀਅਨ ਦੇ ਸਾਡੇ ਪ੍ਰਧਾਨ ਅਮਰਜੀਤ ਸਿੰਘ ਮੋੜੀ, ਇਹ ਅੱਜ ਤੁਹਾਡੇ ਸਾਹਮਣੇ ਪ੍ਰੈਸ ਦੇ ਸਾਹਮਣੇ ਬੈਠੇ ਆ। ਹਾਂਜੀ।
ਕਰਾਂ ਸ਼ੁਰੂ?
ਕਰੋ, ਕਰੋ।
सभी सत्कारयोग पत्रकार दोस्तों, आप सबका इसके लिए धन्यवाद कि आप सरकार आंदोलन के चलते हुए भी लगभग 1.5 महीने से ज़्यादा समय हो गया, लेकिन दमनकारी नीतियों के ऊपर जो उतरी हुई है और तरह जेल में बंद है। अमरजीत सिंह है नवां शहर के, वो जेल में बंद है। उससे भी आगे उन्होंने अनशन शुरू किया है, वो चक्की में बंद किए हुए हैं, लेकिन आज तक सरकार उनके साथ परिवार को भी मिलने नहीं दे रही। आगे बात है कि अक्षय नरवाल के साथी तीन थे, जिनकी जमानत भी अब जेल में बंद है। हमारा सवाल ये है कि एक तरफ तो सरकार ये बात कह रही थी कि भाई, हम आपके किसी को भी, जितने भी हमारे पास डिटेन हैं, जेल में बंद हैं, सबको रिहा कर रहे हैं, लेकिन उसके बाद भी उनको हमारे करने का ये ऐलान किया गया है। इन सब बातों को लेकर, हमारे युवाओं को लेकर, जिनको जेल में बंद किया हुआ है, सरकार ने हमारे साथ वायदा किया और उनको रिहा नहीं किया जा रहा। इन बातों को लेकर हमें प्रोग्राम देना पड़ रहा है कि 7 तारीख को पूरे देश के अंदर, केवल पंजाब हरियाणा की बात नहीं कर रहा हूं मैं, पूरे देश की बात कर रहा हूं। पूरे देश के अंदर भाजपा के पुतले फूके जाएंगे और पूरे देश के अंदर जब ये हमारे युवाओं को रिहा नहीं करती, ये सैलोज को मंडी लाने से पीछे नहीं हटती, हमारी मंडियां बर्बाद करने के लिए उसी तरह जिद बजिद है, तो फिर मजबूरन हमें रेलवे ट्रैक पे आना पड़ेगा। उसकी जिम्मेदार सरकार होगी। हमारी कोई मंशा नहीं, हम शांतिपूर्वक ढंग से अपना आंदोलन चलाना चाह रहे हैं, लेकिन करने हैं वो सब बातों की जानकारी हम गांव के लोगों को देने का प्रयास करेंगे। और इससे आगे ये भी करेंगे कि जैसे पूरे देश के अंदर जो चल रही है यात्राएं, लेकिन पंजाब में भी जागृति यात्रा, उनकी शहादत को ध्यान में लेते हुए वो यात्रा भी निकालने का प्रोग्राम उलीका गया है। बाकी बात
ਗ੍ਰਿਫਤਾਰੀਆਂ ਹੋਈਆਂ, 13-13 ਤੋਂ ਬਾਅਦ ਵੀ ਹੋਈਆਂ।
ਔਰ ਜਿਹੜਾ ਰੁਖ ਰਵੱਈਆ ਕੇਂਦਰ ਦਾ, ਸੋ ਜੋ ਹਰਿਆਣੇ ਵਿੱਚ ਵੇਖਣ ਨੂੰ ਮਿਲ ਰਿਹਾ, ਉਹ ਗੈਰ ਮਾਨਵੀ ਆ, ਉਹ ਕੋਈ ਸਹੀ ਨਹੀਂ ਹੈਗਾ ਜੋ ਅਸੀਂ ਸਮਝ ਰਹੇ ਹੈਗੇ ਆ। ਇੱਕ ਤਾਂ ਇਹ ਪੰਜਾਬ ਦੇ ਵਿੱਚ ਨੌ ਸੈਲੋਜ਼ ਨੂੰ 26 ਮਾਰਕੀਟ ਕਮੇਟੀਆਂ, ਉਹਨਾਂ ਦਾ ਕਣਕ ਖਰੀਦਣ ਦਾ, ਸਟੋਰ ਕਰਨ ਦਾ, ਵੇਚਣ ਦਾ ਦਿੱਤਾ ਹੈਗਾ ਅਧਿਕਾਰ। ਬੇਸ਼ੱਕ ਇਹ ਪਾਲਿਸੀ ਕੇਂਦਰ ਦੀ ਆ ਔਰ ਕੇਂਦਰ ਦੇ ਦਬਾਅ ਹੇਠ ਹੀ ਸਾਰਾ ਕੁਝ ਹੋ ਰਿਹਾ ਹੈਗਾ, ਇਹ 'ਚ ਕੋਈ ਇਨਕਾਰ ਨਹੀਂ ਕੀਤਾ ਜਾ ਸਕਦਾ। ਪਰ ਪੰਜਾਬ ਸਰਕਾਰ ਜੇ ਵਫਾਦਾਰ ਹੁੰਦੀ ਆਪਣੇ ਪੰਜਾਬ ਦੇ ਕਿਸਾਨਾਂ ਦੀ, ਤਾਂ ਉਹ ਇਹ ਕਦਮ ਨੂੰ ਰੋਕ ਸਕਦੀ ਸੀ, ਇਹਨੂੰ ਡੱਕਿਆ ਜਾ ਸਕਦਾ ਸੀ। ਪਰ ਉਹਨਾਂ ਨੇ ਵੀ ਪੂੰਜੀਪਤੀਆਂ ਨੂੰ ਖੁਸ਼ ਕਰਨ ਵਾਸਤੇ ਉੱਤੇ ਮੋਹਰ ਲਾਈ ਹੈਗੀ ਆ। ਜਿਹੜੀਆਂ 26 ਮਾਰਕੀਟ ਕਮੇਟੀਆਂ ਨੂੰ ਦੂਜੀਆਂ ਕਮੇਟੀਆਂ ਵਿੱਚ ਮਰਜ ਕੀਤਾ ਗਿਆ ਵਾ। ਇਹ ਪਹਿਲੀ ਵਾਰ ਨਹੀਂ ਹੋ ਰਿਹਾ। ਜਿੰਨੇ ਪੰਜਾਬ ਦੇ, ਚਾਹੇ ਪਾਵਰ ਸੈਕਟਰ ਨਿੱਜੀ ਹੱਥਾਂ ਵਿੱਚ ਗਿਆ, ਚਾਹੇ ਟਰਾਂਸਪੋਰਟ ਖੇਤਰ ਨਿੱਜੀ ਹੱਥਾਂ ਵਿੱਚ ਗਿਆ, ਚਾਹੇ ਹੋਰ, ਉਹ ਪਹਿਲੋਂ ਮਰਜ ਹੁੰਦੇ ਰਹੇ ਆ। ਇੱਕ ਦੂਜੇ ਅਦਾਰੇ ਇੱਕ ਦੂਜੇ ਅਦਾਰੇ 'ਚ ਮਰਜ ਹੁੰਦੇ ਰਹੇ ਤੇ ਫਿਰ ਦੂਜੇ ਅਦਾਰੇ ਖਤਮ ਕੀਤੇ ਜਾਂਦੇ ਰਹੇ ਆ। ਤੇ ਪੰਜਾਬ ਸਰਕਾਰ ਨੇ ਨਿੱਜੀਕਰਨ ਦੀ ਨੀਤੀ ਦੇ ਉੱਤੇ ਇੱਕ ਵਾਰ ਕੀਤਾ। ਔਰ ਜਿਵੇਂ ਖੇਤੀ ਸੈਕਟਰ ਦੇ ਉੱਤੇ ਕਾਰਪੋਰੇਟ ਕਬਜ਼ਾ ਚਾਹੁੰਦੇ ਆ, ਉਹ ਮੰਡੀ ਵਾਲਾ ਖੇਤਰ ਤੇ ਪੰਜਾਬ ਸਰਕਾਰ ਕਬਜ਼ਾ ਕਰਾ ਰਹੀ ਹੈਗੀ ਆ। ਔਰ ਇਹੀ ਖੇਤੀ ਕਾਨੂੰਨੀ ਕੋਈ ਉਹਦੇ ਵਿੱਚ ਮਾਰਕੀਟ ਫੀਸ ਨਹੀਂ ਲਾਵਾਂਗੇ। ਔਰ ਇਹੀ ਗੱਲ ਉਹ ਕਰ ਰਹੇ ਨੇ ਵੀ ਜਿਹੜੇ ਕਿਸਾਨਾਂ ਨੂੰ ਲਾਲਚ ਦੇ ਰਹੇ ਵੀ ਜਿਹੜੇ ਕਿਸਾਨ ਸਿੱਧੇ ਸੈਲੋ ਦੇ ਵਿੱਚ ਕਣਕ ਲਾਉਣਗੇ, ਉਹਨਾਂ ਨੂੰ ਮੰਡੀ ਦੀ ਫੀਸ ਨਹੀਂ ਲੱਗੂਗੀ। ਤੋ ਅਸੀਂ ਤੁਹਾਡੇ ਮਾਧਿਅਮ ਨਾਲ ਆਹਵਾਨ ਕਰਾਂਗੇ ਵੀ ਆਪਣੇ 2-4 ਰੁਪਈਆਂ ਵਾਸਤੇ ਆਪਣਾ ਜਿਹੜਾ ਏਸ਼ੀਆ ਦਾ ਕਹਿ ਲਓ ਸਭ ਤੋਂ ਵਧੀਆ ਢਾਂਚਾ ਮੰਡੀ ਦਾ ਸਾਥੋਂ ਆ, ਪੰਜਾਬ ਤੇ ਹਰਿਆਣੇ 'ਚ, ਉਹਨੂੰ ਕਾਰਪੋਰੇਟ ਦੇ ਹੱਥਾਂ 'ਚ ਨਾ ਲਟਾਈਏ। ਸਾਡੇ ਕਿਸੇ ਕਿਸਾਨ ਨੂੰ ਅਸੀਂ ਆਹਵਾਨ ਕਰਦੇ ਹਾਂ ਵੀ ਕਦੀ ਵੀ ਕਣਕ ਅਸੀਂ ਸਿੱਧੀ ਮੰਡੀਆਂ ਵਿੱਚ ਦੋਵਾਂ ਸਟੇਟਾਂ ਵਿੱਚ ਅੱਡ ਹੋਊਗਾ। ਇੱਥੇ ਮੋਦੀ ਸਰਕਾਰ ਦੇ ਨਾਲ ਨਾਲ ਭਗਵੰਤ ਮਾਨ ਸਰਕਾਰ ਦੀ ਅਰਥੀ ਸਾੜਾਂਗੇ, ਕਿਉਂਕਿ ਫੈਸਲਾ ਇਹਨਾਂ ਦਾ ਹੈਗਾ। ਇਹ ਦੋ ਵੱਡੇ, ਜੇਕਰ ਫੇਰ ਵੀ, ਠੀਕ ਆ, ਇਹ ਤੁਹਾਨੂੰ ਆਉਣ ਵਾਲੇ ਸਮੇਂ 'ਚ ਮਿਲਾਂਗੇ, ਫੇਰ ਵੀ ਜੇ ਸਰਕਾਰ ਕੋਈ ਅੱਠ ਸ਼ਾਇਦ ਵੱਡਾ ਐਕਸ਼ਨ ਤੇ ਰੇਲ ਰੋਕੋ ਜਿਹੜਾ ਵਾ ਸਾਡਾ ਇਹ ਤੱਕ ਇਹ ਹੁੰਦੇ, ਤਾਂ ਫਿਰ 9 ਨੂੰ ਸ਼ੰਭੂ ਬਾਰਡਰ ਤੇ ਪੱਕੀ ਰੇਲ ਜਾਮ ਹੋਊਗਾ। ਔਰ ਇਹਦੋਂ ਗਾਹਾਂ ਗੱਲ ਤੁਰੀ ਤਾਂ ਹੋਰ ਰੇਲ ਰੋਕੋ ਵੀ ਆਪਾਂ ਵਧਾਵਾਂਗੇ। ਇਹਦੇ ਨਾਲ ਨਾਲ ਜਿਹੜਾ ਆਪਾਂ ਪੂਰੇ ਦੇਸ਼ ਵਿੱਚ ਕਹਿੰਦੇ ਸੀ ਪੰਜਾਬ ਦਾ ਅੰਦੋਲਨ ਆ, ਲੱਖ ਜ਼ੋਰ ਲਾ ਲਿਆ। ਇੱਕ ਤਾਂ ਪਿਆਓ ਮਾਜਰਾ ਵਿੱਚ ਅਸੀਂ ਵੱਡੀ ਰੈਲੀ ਰਹੀ, ਕੱਲ੍ਹ ਦਿੱਤੀ ਤੁਹਾਨੂੰ ਖਬਰ। ਅਸੀਂ ਅੱਜ ਸ਼ੰਭੂ ਬਾਰਡਰ ਤੋਂ ਸਾਊਥ ਇੰਡੀਆ ਵਾਸਤੇ ਜਿਹੜੇ ਸ਼ਹੀਦੀ ਮਾਰਚ ਆਪਣਾ ਉਹ ਸ਼ੁਰੂ ਕਰਨ ਵਾਸਤੇ ਯਾਤਰਾ ਸ਼ੁਰੂ ਕੀਤੀ। ਗੱਡੀ ਇੱਥੇ ਆਈ ਆ, ਤੁਸੀਂ 2 ਮਿੰਟ ਸਾਨੂੰ ਇੱਥੋਂ ਵੀ ਦਿਓ। ਇੱਥੋਂ ਅਸੀਂ ਦਿੱਲੀ ਨੂੰ ਬਾਈ ਏਅਰ ਸਾਡੇ ਜਿਹੜੇ ਕੋਆਰਡੀਨੇਟਰ ਆਏ ਨੇ ਸਾਊਥ ਇੰਡੀਆ ਦੇ, ਤਾਮਿਲਨਾਡੂ, ਪੌਂਡੀਚੇਰੀ ਤੇ ਕੇਰਲਾ ਲਈ, ਉਹ ਬਾਈ ਏਅਰ ਕੱਲ੍ਹ ਉੱਥੋਂ ਜਾਣਗੇ ਤੇ ਉੱਥੇ ਵੀ ਵੱਡੀਆਂ ਜਿਹੜੀਆਂ ਵਾ ਆਪਾਂ ਸ਼ਹੀਦੀ ਸਮਾਗਮ, ਮਹਾਂ ਪੰਚਾਇਤਾਂ ਕਰਾਂਗੇ ਸਾਊਥ ਇੰਡੀਆ ਦੇ ਵਿੱਚ। ਤੇ ਕਰਨਾਟਕਾ ਦਾ ਪ੍ਰੋਗਰਾਮ ਵੀ ਹੈਗਾ।
ਡੱਲੇਵਾਲ ਸਾਹਿਬ ਤੁਹਾਨੂੰ ਦੱਸ ਦੇਣਗੇ। ਤੋਂ ਪੂਰੇ ਦੇਸ਼ ਵਿੱਚ ਗਾਹਾਂ ਗਾਹਾਂ ਹੋਰਨਾਂ ਸੂਬਿਆਂ 'ਚ ਵੀ ਅਸੀਂ ਕਰਕੇ ਸਰਕਾਰ ਦਾ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ ਵੀ ਅੰਦੋਲਨ ਇਕੱਲਾ ਪੰਜਾਬ ਦਾ ਵਾ, ਇਹ ਨੈਰੇਟਿਵ ਤੋੜ ਦਾਂਗੇ ਵੀ ਇਕੱਲਾ ਪੰਜਾਬ ਦਾ ਨਹੀਂ ਹੈਗਾ। ਜਿਹੜੇ ਪਿੰਡਾਂ 'ਚ ਪੋਸਟਰ ਲੱਗਣੇ ਆ, ਕਿਸੇ ਕਾਰਨ ਕਰਕੇ ਆਪਾਂ ਛੱਡ ਆਏ, ਪਿੰਡ ਵਾਲਿਆਂ ਨੂੰ ਇੱਥੋਂ ਬੇਨਤੀ ਆ ਵੀ ਉਹ ਜਿਹੜੇ ਸਵਾਲਾਂ ਜਵਾਬਾਂ ਵਾਲਾ ਪੋਸਟਰ ਆ, ਉਹ ਹਰ ਪਿੰਡ ਵਿੱਚ ਲੱਗੇ। ਅੱਜ ਅਸੀਂ ਡਿਜੀਟਲ ਮਾਧਿਅਮ ਰਾਹੀਂ ਤੁਹਾਨੂੰ ਜਾਰੀ ਕਰ ਦਾਂਗੇ, ਹਰ ਪਿੰਡ ਲਾਵੇ ਔਰ ਉਹਦੇ ਆਧਾਰ ਤੇ ਜਿਹੜਾ ਭਾਜਪਾ ਗਠਜੋੜ ਆ, ਉਹਨਾਂ ਕੋਲ ਜਿਹੜੇ ਸਵਾਲ ਕਰਨੇ ਆ, ਉਹ ਗੱਲ ਹਰ ਸੂਬਾ ਪੂਰੇ ਦੇਸ਼ ਭਰ ਵਿੱਚ ਹੋਊਗਾ। ਔਰ ਜੇ ਸਵਾਲਾਂ ਦੇ ਜਵਾਬ ਕਰਨ ਤੋਂ ਸਰਕਾਰ ਜਾਬਰ ਹੁੰਦੀ ਆ ਤੇ ਫਿਰ ਕਾਲੀਆਂ ਝੰਡੀਆਂ ਲਾ ਕੇ ਉਹਨਾਂ ਦਾ ਵਿਰੋਧ ਹੋਊਗਾ ਔਰ ਫੁੱਲ ਫਲੱਡ ਅਸੀਂ ਵਿਰੋਧ ਕਰਾਂਗੇ। ਇਹ ਅੱਜ ਤੁਹਾਨੂੰ ਦੱਸਣਾ ਸੀਗਾ। ਧੰਨਵਾਦ।
ਮਾਜਰਾ ਪਊ ਹਿਸਾਰ ਦੇ ਵਿੱਚ, 27 ਤਰੀਕ ਨੂੰ ਰਾਜਸਥਾਨ ਦੇ ਰਤਨਪੁਰਾ ਦੇ ਵਿੱਚ ਤੇ 31 ਤਰੀਕ ਨੂੰ ਮੋੜਾ ਮੰਡੀ ਅੰਬਾਲਾ ਦੇ ਵਿੱਚ ਬਹੁਤ ਵੱਡੀਆਂ ਜਿਹੜਾ ਇੱਕ ਸ਼ਹੀਦੀ ਸਮਾਗਮ ਕੀਤਾ। ਤੇ ਹੁਣ ਆਉਣ ਵਾਲੀ ਟਾਈਮ ਦੇ ਵਿੱਚ ਦਕਸ਼ਣ ਭਾਰਤ ਦੇ ਕਰਨਾਟਕਾ ਦੇ ਵਿੱਚ 3 ਅਪ੍ਰੈਲ ਨੂੰ ਇੱਕ ਬਹੁਤ ਵੱਡਾ ਸ਼ਹੀਦੀ ਸਮਾਗਮ ਉੱਥੇ ਸ਼ੁਭਕਰਨ ਦੇ ਜੋ ਨਿਮਿਤ ਕੀਤਾ ਜਾ ਰਿਹਾ ਹੈ, ਉਸ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਦਕਸ਼ਣ ਭਾਰਤ ਦੇ ਜਿਹੜੇ ਸਾਥੀ ਨੇ ਉੱਥੇ ਪਹੁੰਚਣਗੇ। ਤੇ ਉਸ ਤੋਂ ਬਾਅਦ 11 ਤਰੀਕ ਨੂੰ ਉੜੀਸਾ ਦੇ ਵਿੱਚ ਕੀਤਾ ਜਾ ਰਿਹਾ ਹੈ ਇਹੀ ਸ਼ਹੀਦੀ ਸਮਾਗਮ, ਤੇ ਨਾਲ ਹੀ ਯੂਪੀ ਤੋਂ ਵੀ ਜਲਦ ਤਰੀਕ ਆ ਜਾਊਗੀ। ਸਾਡੇ ਕਈ ਜਗ੍ਹਾ ਤੇ ਅਸਥੀ ਕਲਸ਼ ਯਾਤਰਾ ਪੂਰੇ ਦੇਸ਼ ਭਰ 'ਚ ਪਹੁੰਚ ਚੁੱਕੇ ਨੇ, ਜਿਵੇਂ ਅੱਜ ਵੀ ਦੱਸਿਆ, ਅੱਜ ਵੀ ਜਿਹੜੇ ਦੱਖਣ ਭਾਰਤ ਵਾਸਤੇ ਹੋਰ ਵੀ ਜਾ ਰਹੇ ਨੇ ਅਸਥੀ ਕਲਸ਼ ਜੋ ਸ਼ੁਭਕਰਨ ਦੇ। ਸਾਥੀਓ, ਹਰਿਆਣੇ ਦੇ ਵਿੱਚ ਪਹਿਲੋਂ ਖੱਟਰ ਨੇ ਤੇ ਹੁਣ ਜੋ ਸੈਣੀ ਸਰਕਾਰ ਹੈ, ਇਸ ਅੰਦੋਲਨ ਨੂੰ ਦਬਾਉਣ ਵਾਸਤੇ ਕੋਈ ਜੋ ਜਿੰਨਾ ਵੀ ਜੁੱਤੀਆਂ ਜਾਣਗੀਆਂ ਤੇ ਇਹ ਅੰਦੋਲਨ ਨੂੰ ਪੂਰੇ ਦੇਸ਼ ਦਾ ਅੰਦੋਲਨ ਹੈ, ਕਿੰਨਾ ਵੀ ਸਰਕਾਰ ਦਬਾ ਲੇ, ਕਿੰਨਾ ਕੁਝ ਕਰ ਲੇ, ਇਹ ਪੂਰੇ ਦੇਸ਼ ਦੇ ਵਿੱਚ ਪੂਰੀ ਤਾਕਤ ਦੇ ਨਾਲ ਇਹ ਅੰਦੋਲਨ ਚੱਲ ਰਿਹਾ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਕਿ ਇਸ ਸਰਕਾਰ ਨੇ ਜੋ ਜੋ ਸਾਡੇ ਉੱਪਰ ਤਸ਼ੱਦਦ ਕੀਤੇ ਆ, ਉਹਨਾਂ ਦੀਆਂ ਪੂਰੀਆਂ, ਜਿਵੇਂ ਆਗੂ ਸਾਹਿਬਾਨ ਨੇ ਦੱਸਿਆ, ਉਹ ਪੂਰੇ ਪੂਰੇ ਜਿਹੜੇ ਯਾਤਰਾਵਾਂ ਕੱਢਣੀਆਂ, ਉਸ ਦੇ ਵਿੱਚੋਂ ਜਿਹੜੇ ਮੋਰਟਰ ਤੇ ਗੋਲੇ ਦਾਗੇ, ਉਹਨਾਂ ਦੀਆਂ ਫੋਟੋਆਂ ਸਾਡੇ ਸ਼ਹੀਦ ਸ਼ੁਭਕਰਨ ਦੀ ਤੇ ਨਾਲ ਜਿਹੜੇ ਪ੍ਰਿਤਪਾਲ ਵਰਗੇ ਫੱਟੜ ਕੀਤੇ ਨੇ, ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਪੂਰਾ ਸਰਕਾਰ ਦਾ ਚਿਹਰਾ ਪੂਰੀ ਦੁਨੀਆ ਤੱਕ, ਪੂਰੇ ਆਵਾਮ ਤੱਕ ਇਹ ਨੰਗਾ ਕਰਾਂਗੇ।
ਹਾਂ, ਅਮਰਜੀਤ ਮੋੜੀ।
ਅਮਰਜੀਤ।
ने 16 तारीख से ही दबिश बनाने की कोशिश की, ये लीडर वहाँ ना आए, लिस्टें जारी की, प्रेशर बनाने की कोशिश की। गांवों में अगर किसान साथियों ने वहाँ प्रदर्शन करने की कोशिश किया, वहाँ पर मीटिंगें करने की कोशिश की, वहाँ भी सरकार ने गिरफ्तारियाँ करने की, लेकिन गांव वालों ने विरोध किया काफ़ी गांवों के अंदर, फिर पुलिस वहाँ पर बैकफुट पर गई। और उसके बावजूद भी मौड़ा के अंदर फिर जब हमारी अस्थि कलश यात्रा पहुंची, वहाँ पर समापन किया गया, हजारों की संख्या में किसान पहुंचे और पुलिस प्रशासन ने बड़ी दबिश बनाने की कोशिश की। और उसी के उस प्रोग्राम मैं आंदोलन के साथ हूँ और पूरे जोर लाकर गिरफ्तार जो मुकदमे बेतुकी बातें जो 28 तारीख को एफआईआर उन्होंने दिखाई, 21 तारीख का मसला है, 28 तारीख तक कोई भी उन्होंने एफआईआर जनतक नहीं की, कोई तथ्य नहीं है। आपने भी देखा होगा, कोई तथ्य के आधार के ऊपर गिरफ्तारी नहीं है। ऊल जलूल बातें उसके अंदर उन्होंने कही और उसके बावजूद भी उनका रिमांड लेकर नौजवानों का, ना जाने आज उनसे मुलाकात होगी, किसी से मुलाकात नहीं करने दी अब तक। इनके ऐसे हालात सरकार से हम तो आपके माध्यम से पूछना चाहते हैं, क्या ये लोकतंत्र है? हम अपने आंदोलन करने के लिए अपने एक साथी को खो दिया हमने, नौजवान को, उसकी शहादत के लिए हमने अस्थि कलश यात्रा निकाली, श्रद्धांजलि समागम किया, इतना जबर हरियाणा सरकार और पंजाब सरकार को इन सभी चीज़ों का भुगतान करना पड़ेगा। और अगर हमारी ये बातें ना मानी, 7 तारीख को हम अपने सभी देश के अंदर सभी अपना जिला हेडक्वार्टरों के ऊपर प्रदर्शन करेंगे, पुतले फूकेंगे और अगर फिर भी ना मानी तो शंभू वहाँ पर हमारा जो बॉर्डर है, रेल को रोकेंगे और पूरी मजबूती के साथ हरियाणा से साथी वहाँ पर पहुँचेंगे। फिर भी नहीं करेगी, फिर भी जो अगला मोर्चा प्रोग्राम बनाएगा उसके तहत अपने साथी
ਉਹਨਾਂ ਦੀ ਬਾਬਤ ਜਿਹੜਾ ਅਸੀਂ 7 ਤਰੀਕ ਨੂੰ ਭਾਜਪਾ ਸਰਕਾਰ ਦੇ ਟੋਟਲ ਭਾਰਤ ਦੇ ਵਿੱਚ ਉਹਨਾਂ ਦੇ ਪੁਤਲੇ ਫੂਕ ਰਹੇ ਹਾਂ ਔਰ ਬਹੁਤ ਵੱਡੇ ਇਕੱਠਾਂ ਦੇ ਨਾਲ ਉਹ ਇੱਕ ਮਾਰਚ ਕੀਤਾ ਜਾਊਗਾ ਸਾਰੇ ਸ਼ਹਿਰਾਂ ਦੇ ਵਿੱਚ, ਪਿੰਡਾਂ ਤੋਂ ਲੈ ਕੇ, ਔਰ ਜਿੰਨੇ ਵੀ ਸੁੱਤੇ ਪਏ ਲੋਕ ਨੇ ਔਰ ਸਰਕਾਰ ਦੇ ਸੁੱਤੇ ਪਏ ਆਗੂ ਨੇ, ਉਹਨਾਂ ਨੂੰ ਜਗਾਇਆ ਜਾਊਗਾ ਉਸ ਮਾਰਚ ਰਾਹੀਂ। ਤੇ ਉਦੋਂ ਲਾਸਟ ਦੇ ਵਿੱਚ ਪੁਤਲੇ ਫੂਕ ਕੇ ਸਰਕਾਰ ਦੀ ਇਹ ਜਿਹੜੀ ਗੁੰਡਾਗਰਦੀ ਆ, ਉਹ ਸਾਰਾ ਲੋਕਾਂ ਨੂੰ ਦਿਖਾਇਆ ਜਾਊਗਾ। ਜਿਵੇਂ ਕਿ ਪੰਜਾਬ ਸਰਕਾਰ ਨੇ ਜਿਹੜੇ 9 ਸੈਲੋ ਘੋਸ਼ਿਤ ਕੀਤੇ ਆ ਮੰਡੀਆਂ ਬੰਦ ਕਰਕੇ, ਮੰਡੀਆਂ ਬੰਦ ਨਹੀਂ ਹੋਣ ਦਿਆਂਗੇ ਔਰ ਇੱਕ ਵੀ ਦਾਣਾ ਜਿਹੜਾ ਅਸੀਂ ਕਿਸਾਨਾਂ ਨੂੰ ਇਸ ਮਾਧਿਅਮ ਰਾਹੀਂ ਦੱਸਾਂਗੇ ਵੀ ਤੁਸੀਂ ਸੈਲੋ ਤੇ ਨਹੀਂ ਲਿਜਾਣਾ, ਜੇ ਸਰਕਾਰ ਸਾਨੂੰ ਕਿੰਨਾ ਵੀ ਕਹੇ, ਔਰ ਅਸੀਂ ਉਹ ਜਿਹੜੇ ਸੈਲੋ ਆ ਕਿਸੇ ਵੀ ਕੀਮਤ ਤੇ ਜਿਹੜੀ ਕਣਕ ਉੱਥੇ ਲਿਜਾਣ ਨਹੀਂ ਦੇਵਾਂਗੇ ਤੇ ਜਿਹੜੀਆਂ ਆਪਦੀਆਂ ਮੰਡੀਆਂ ਉਹ ਪੰਜਾਬ ਦੇ ਵਿੱਚ ਬਰਕਰਾਰ ਰੱਖਾਂਗੇ। ਸੋ ਜਿਹੜੀਆਂ ਸਾਡੀਆਂ ਇਹ ਇਸ ਤੋਂ ਬਾਅਦ ਜਿਵੇਂ ਕਿ ਸਰਕਾਰ ਨੇ, ਜੇ ਮੋਦੀ ਸਰਕਾਰ ਨੇ, ਭਾਜਪਾ ਸਰਕਾਰ ਨੇ ਜੇ ਉਹ ਸਾਡੇ ਕਿਸਾਨ ਰਿਹਾ ਨਾ ਕੀਤੇ, ਉਸ ਤੋਂ ਬਾਅਦ ਅਸੀਂ ਜਿਹੜਾ ਰੇਲ ਰੋਕੋ ਅੰਦੋਲਨ ਆ, ਉਹ ਜਲਦੀ ਹੀ ਉਹ ਜਿਹੜਾ 7 ਤੋਂ ਬਾਅਦ ਅਸੀਂ ਐਲਾਨ ਕਰਕੇ ਉਹ ਨਵਾਂ ਸੰਘਰਸ਼ ਵਿੱਢਣ ਦੀ ਤਿਆਰੀ ਕਰਾਂਗੇ। ਇਸ ਤੋਂ ਬਾਅਦ
ਸਾਰੇ ਹਰਿਆਣੇ 'ਚ ਨੇ। ਰਵਿੰਦਰ ਸਿੰਘ ਰਵੀ ਮੁਰਾਦਵਾਲਾ ਫਾਜ਼ਿਲਕਾ ਡਿਸਟ੍ਰਿਕਟ ਤੋਂ ਹੈ, ਅਮਰਜੀਤ ਸਿੰਘ ਨਵਾਂ ਸ਼ਹਿਰ ਤੋਂ ਹੈ, ਖਟਕੜ ਕਲਾਂ ਤੋਂ ਹੈ, ਇਹ ਅਨਸ਼ਨ ਤੇ ਵੀ ਨੌਜਵਾਨ ਬੈਠਾ ਹੈ। ਅਕਸ਼ੇ ਨਰਵਾਲ ਹੋਰਾਂ ਦੀ ਮਤਲਬ ਰਿਹਾਈ ਹੋ ਚੁੱਕੀ ਹੈ। ਅਨੀਸ਼ ਖਟਕੜ ਜੇਲ੍ਹ ਚ ਹੈ ਹਜੇ। ਨਵਦੀਪ ਤੇ ਗੁਰਕੀਰਤ ਇਹ ਦੋਨੋਂ ਵੀ ਜੇਲ੍ਹ 'ਚ ਨੇ।
ਡੱਲੇਵਾਲ ਸਾਹਿਬ, ਕੋਈ ਇਹ ਚੀਜ਼ ਦੱਸੋ ਕਿ ਲਿਜਾਣਗੇ ਤਾਂ ਅਲਟੀਮੇਟਲੀ ਕਿਸਾਨ ਹੀ ਉੱਥੇ ਸਾਈਲੋਜ਼ ਦੇ ਵਿੱਚ ਜੇਕਰ ਕਣਕ ਲਿਜਾਣਗੇ ਤਾਂ ਉਹਨਾਂ ਨੂੰ ਰੋਕਣ ਲਈ ਜਾਂ ਉਹਨਾਂ ਲਈ ਕੋਈ ਐਸਾ ਐਲਾਨ ਤੁਸੀਂ ਜਾਂ ਘੂਰੀ ਵੱਟੋਗੇ, ਪਿਆਸਾ ਕਿਵੇਂ ਕਹੋਗੇ ਕਿ ਸਾਈਲੋ ਦੇ ਵਿੱਚ ਕਿਉਂਕਿ ਲਾਈਨਾਂ ਉੱਤੇ ਲੱਗਣੀਆਂ ਲੱਗਣੀਆਂ।
ਹਾਂ। ਨਹੀਂ। ਦੇਖੋ, ਬੜਾ ਇੰਪੋਰਟੈਂਟ ਸਵਾਲ ਹੈ ਤੁਹਾਡਾ ਇਹ। ਅਸੀਂ ਅੱਜ ਹਜੇ ਕਣਕਾਂ ਖੜੀਆਂ ਨੇ, ਅਸੀਂ ਕਿਸਾਨਾਂ ਨੂੰ ਸਾਡੀ ਕੋਸ਼ਿਸ਼ ਹੈ ਕਿ ਸਮਝਾਵਾਂਗੇ ਕਿ ਦੋਸਤੋ, ਇਹ ਉਹੀ ਕੰਮ ਹੋ ਰਿਹਾ ਜਿਹਦੀ ਖਾਤਰ ਪੂਰਾ ਦੇਸ਼ ਇੱਕ ਸਾਲ 13 ਮਹੀਨੇ ਪੂਰੇ ਦਿੱਲੀ ਦੇ ਬਾਰਡਰਾਂ ਤੇ ਬਹਿ ਕੇ ਲੜਿਆ। ਮੰਡੀਆਂ ਖਤਮ ਕਰਨ ਵਾਸਤੇ ਉਹ ਕਾਨੂੰਨ ਆਏ ਸੀ। ਹਰ ਇੱਕ ਕਿਸਾਨ ਨੂੰ ਕਿ ਇਹਨੂੰ ਥੋੜੀ ਜਿਹੀ ਗੱਲ ਦਾ ਲਾਲਚ ਨਾ ਮੰਨ ਲਿਓ ਕਿ ਮੇਰਾ ਛੇਤੀ ਕੰਮ ਛੁੱਟ ਗਿਆ, ਖਹਿੜਾ ਮੇਰਾ ਕੰਮ ਨਿਬੜ ਗਿਆ, ਉੱਥੇ ਕੋਈ ਸ਼ਾਇਦ ਮੈਨੂੰ ਕੋਈ ਫਾਇਦਾ ਹੋ ਜੇ। ਵੱਡਾ ਨੁਕਸਾਨ ਇਹ ਹੋਣਾ ਕਿ ਆਪਣੀਆਂ ਮੰਡੀਆਂ ਖਤਮ ਹੋਣਗੀਆਂ, ਮੰਡੀਆਂ ਖਤਮ ਹੋਈਆਂ ਤੇ ਐਫਸੀਆਈ ਖਤਮ ਹੋਏਗੀ, ਐਫਸੀਆਈ ਖਤਮ ਹੋਈ ਤਾਂ ਤੁਹਾਡਾ ਹਾਲ ਵੀ ਯੂਪੀ ਤੇ ਬਿਹਾਰ ਵਾਲਾ ਹੋਣਾ ਹੈ। ਸੋ ਇਸ ਕਰਕੇ ਮੰਡੀਆਂ ਬਚਾਉਣਾ ਸਾਡੀ ਜ਼ਿੰਮੇਵਾਰੀ ਹੈ। ਜਿੱਡੀ ਵੱਡੀ ਲੜਾਈ ਅਸੀਂ ਉੱਥੇ ਲੜ ਕੇ ਆਏ ਹਾਂ, ਅੱਜ ਇੱਥੇ ਤਕੜੇ ਹੋਵੋ। ਕੋਈ ਵੀ ਕਿਸਾਨ, ਹੱਥ ਜੋੜ ਕੇ ਬੇਨਤੀ ਹੈ ਸਾਡੀ ਕਿ ਕਿਸੇ ਸੈਲੋ ਦੇ ਵਿੱਚ ਕੋਈ ਦਾਣਾ ਇੱਕ ਵੀ ਨਾ ਲੈ ਕੇ ਜਾਵੇ।
ਇੱਕ ਗੱਲ ਰਹਿ ਗਈ ਸੀ, ਇੱਕੋ ਬੇਨਤੀ। ਇੱਕ ਤਾਂ ਅੱਜ ਅਸੀਂ ਸੱਦਾ ਦੇਵਾਂਗੇ ਮਾਰਕੀਟ ਕਮੇਟੀ ਦੇ ਮੁਲਾਜ਼ਮਾਂ ਨੂੰ, ਦਾਰ ਆ ਚਾਹੇ ਟਰਾਂਸਪੋਰਟਰ ਆ, ਫੈਕਟਰ ਨੂੰ, ਉਹ ਇਕੱਠੇ ਹੋ ਕੇ ਸਰਕਾਰ ਦੇ ਵਿਰੋਧ ਵਿੱਚ ਖੜੀ ਹੈ।
ਇੱਕ ਇਹਦੇ ਵਿੱਚ ਹੀ ਇੱਕ ਜਿਹੜੀ ਤੁਸੀਂ ਸਵਾਲ ਕੀਤਾ ਸੀ, ਇੱਕ ਮਿੰਟ ਜੀ।
ਸਾਈਲੋ ਨੂੰ ਮੰਡੀਆਂ ਐਲਾਨਿਆ ਸੀ ਕਾਂਗਰਸ ਸਰਕਾਰ ਨੇ 2017 ਚ ਐਲਾਨਿਆ ਸੀ।
2008 ਤੋਂ ਐਲਾਨਿਆ ਜਾ ਰਿਹਾ ਹੈ।
2013 ਤੋਂ ਅਕਾਲੀ ਭਾਜਪਾ
ਜਿਹੜਾ ਮੋਗੇ ਸਾਈਲੋ ਬਣਿਆ ਸੀ, ਉਹ ਸਭ ਤੋਂ ਪਹਿਲਾਂ 2008 ਵਿੱਚ ਐਲਾਨਿਆ ਗਿਆ ਸੀ। ਉਸ ਤੋਂ ਬਾਅਦ ਜਦੋਂ ਜਦੋਂ ਸਾਈਲੋ ਬਣਦੇ ਗਏ ਨੇ, ਉਹ ਹਮੇਸ਼ਾ ਓਪਨ ਮਾਰਕੀਟ ਯਾਰਡ ਡਿਕਲੇਅਰ ਹੋਏ ਨੇ। ਤੇ ਫਿਰ ਅੱਜ ਕਿਉਂ ਪ੍ਰੋਟੈਸਟ ਹੋ ਰਿਹਾ ਹੈ? ਪਹਿਲਾਂ ਕਦੇ ਕਿਉਂ ਨਹੀਂ ਹੋਇਆ?
ਨਾਲੇ ਇੱਕ ਚੀਜ਼ ਹੋਰ, ਸਾਰੀਆਂ ਸ਼ਰਤਾਂ ਉਹਨਾਂ ਦੇ ਮੰਡੀ ਵਾਲੀ ਲਾਗੂ ਹੁੰਦੀਆਂ।
ਹਾਂ, ਸਰਕਾਰ ਇਹ ਵੀ ਕਹਿ ਚੁੱਕੀ ਹੈ ਵੀ ਜਿਹੜੇ ਨਾਲ ਦੀਆਂ ਮੰਡੀਆਂ ਨੇ, ਉਹ ਬੰਦ ਨਹੀਂ ਕੀਤੀਆਂ ਜਾਣਗੀਆਂ।
ਠੀਕ ਹੈ। ਤਬਕੇ, ਚਾਹੇ ਮੀਡੀਆ ਦੇ ਵਿੱਚੋਂ ਵੀ ਕੁਝ ਸਾਥੀ, ਸਾਰੇ ਨਹੀਂ ਕਹਿੰਦੇ, ਉਹਨੂੰ ਪ੍ਰਚਾਰਦੇ ਰਹੇ ਵੀ ਇਹਦੇ ਨਾਲ ਤਾਂ ਦੇਸ਼ ਬਹੁਤ ਅੱਗੇ ਜਾਣਾ, ਬਹੁਤ ਵਧੀਆ ਹੋਣਾ। ਇਹ ਦੋ ਤਰ੍ਹਾਂ ਦੀ ਇੱਕ ਹਮੇਸ਼ਾ ਟਕਰਾਵੀਂ ਗੱਲ ਹੁੰਦੀ ਆ, ਦੋ ਵਿਚਾਰ ਹੁੰਦੇ ਅੱਡ ਅੱਡ। ਜਦੋਂ ਜੋ ਫੈਕਟ ਪਿਆ, ਉਹ ਕਹਿੰਦੇ ਵੀ ਆਹ ਠੀਕ ਸੀਗੀ, ਜਦੋਂ ਉਹ ਗੱਲ ਕਹਿੰਦੇ ਸੀ ਹੁਣ ਠੀਕ ਆ। ਤੋ ਚਾਹੇ ਫੈਸਲੇ ਪਹਿਲੋਂ ਹੋ ਰਹੇ ਨੇ, ਇਹ 'ਚ ਕੋਈ ਰੌਲਾ ਨਹੀਂ ਹੈ, ਫੈਸਲੇ ਤਾਂ ਪਹਿਲੋਂ ਹੋਏ ਨੇ, ਔਰ ਇਹ ਚੀਜ਼ਾਂ ਪਹਿਲੋਂ ਜਿਹੜੇ ਵਿਕਸਿਤ ਮੁਲਕ ਆ ਉਹਨਾਂ 'ਚ ਲਾਗੂ ਕੀਤੀਆਂ ਜਾ ਚੁੱਕੀਆਂ ਨੇ, ਮਾੜੇ ਪ੍ਰਭਾਵ ਵੀ ਅੱਜ ਆ ਰਹੇ ਨੇ। ਹੁਣ ਕਿਉਂਕਿ ਸਰਕਾਰ ਨੰਗੀ ਚਿੱਟੀ ਸਾਹਮਣੇ ਆ ਗਈ, ਜਿਹੜੇ ਛੋਟੇ-ਮੋਟੇ ਫੈਸਲੇ ਸੀ ਉਹ ਇੰਨੇ ਜ਼ਿਆਦਾ ਜ਼ੋਰ ਨਾਲ ਆਏ ਨਹੀਂ, ਓਨੇ ਉੱਭਰ ਨਹੀਂ ਸਕੇ। ਵਿਰੋਧ ਤਾਂ ਅਸੀਂ ਪਹਿਲੇ ਦਿਨ ਤੋਂ ਵੀ ਕਰਦੇ ਰਹੇ, ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ ਲੜਦੀਆਂ ਰਹੀਆਂ ਲੰਮੇ ਸਮੇਂ ਤੋਂ, ਪਰ ਦਿੱਲੀ ਵਾਲੇ ਮੋਰਚੇ ਤੋਂ ਪਹਿਲੋਂ ਜਾਂ ਪੰਜਾਬ ਜਿਹੜਾ ਅੰਦੋਲਨ ਚੱਲਿਆ ਉਸ ਤੋਂ ਪਹਿਲਾਂ ਉੱਭਰ ਰਹੀਆਂ ਕਦੀ ਜਾਂ ਸਾਡੇ ਮੁੱਦੇ ਆ ਜੀ, ਇਹੀ ਗੱਲਾਂ ਹੁਣ ਕਰੀ ਜਾਂਦੇ ਆ, ਫਿਰ ਤਾਂ ਬਣੀਆਂ ਰਹਿਣੀਆਂ। ਦੇਖੋ, ਜੇ ਤੁਸੀਂ ਕਹਿੰਦੇ ਹੋ ਰੁਜ਼ਗਾਰ ਦੇਣਾ, ਤੁਸੀਂ ਮਰਜ ਕਿਉਂ ਕਰ ਰਹੇ ਜੇ, ਸਾਨੂੰ ਦੱਸੋ। ਜੇ ਰੁਜ਼ਗਾਰ ਦੇਣ ਦੀ ਤੁਹਾਡੀ ਪਾਲਿਸੀ ਆ, ਮੰਡੀ ਤਾਂ ਕਮਾਈ ਵਾਲਾ ਅਦਾਰਾ ਵਾ, ਇੱਥੋਂ ਤਾਂ ਤੁਹਾਨੂੰ ਫੀਸ ਆਉਣੀ ਆ, ਪੈਸੇ ਆਉਣੇ ਆ, ਉਹ 'ਚ ਤੁਸੀਂ ਉਹਨੂੰ ਕਿਉਂ ਤੋੜ ਰਹੇ ਜੇ?
ਜੇ ਤਾਂ ਅਸੀਂ ਧਰਨੇ ਚੱਕ ਕੇ ਤੁਰ ਗਏ ਹੋਈਏ ਨਾ, ਫਿਰ ਤਾਂ ਤੁਹਾਡਾ ਸਵਾਲ ਹੈ ਵੀ ਉਹ ਲੜਾਈ ਛੱਡਤੀ, ਉਹ ਤਾਂ ਲੜਾਈ ਐਜ਼ it is ਜਾਰੀ ਹੈ। ਲੇਕਿਨ ਇੱਕ ਗੱਲ ਵਿਜੇ ਜੀ ਬੜੀ ਇੰਪੋਰਟੈਂਟ ਹੈ। ਮੰਨ ਲਓ ਅਸੀਂ ਸਫ਼ਰ ਤੈਅ ਕਰਨਾ ਹੈ, ਸਫ਼ਰ ਤੈਅ ਕਰਦਿਆਂ ਸਾਡੀ ਜੁੱਤੀ ਦੇ ਵਿੱਚ ਕੰਡਾ ਪੈ ਵੱਜ ਗਿਆ, ਰੋੜੀ ਵੱਜ ਗਈ, ਉਹ ਸਾਨੂੰ ਸਫ਼ਰ ਤੈਅ ਨਹੀਂ ਕਰਨ ਦਿੰਦੀ, ਉਹ ਸਾਨੂੰ ਰੋੜੀ ਉਹ ਕੰਡਾ ਕੱਢਣਾ ਪਏਗਾ। ਇਹ ਉਹ ਕੰਡਾ ਰਸਤੇ ਤੁਰੇ ਜਾਂਦਿਆਂ ਦੇ ਚੁਭਿਆ। ਦੂਜੀ ਗੱਲ ਜਿਹੜੀ ਤੁਸੀਂ ਕੀਤੀ ਸੀ, ਕਿ ਉਹ ਕਹਿੰਦੇ ਜੀ ਮੰਡੀਆਂ ਤੇ ਕੋਈ ਪ੍ਰਭਾਵ ਨਹੀਂ ਪਏਗਾ, ਮੰਡੀਆਂ ਜਾਰੀ ਰਹਿਣਗੀਆਂ। ਮੈਂ ਪਿਛਲੀ ਵਾਰੀ ਮੋਗੇ ਡਿਸਟ੍ਰਿਕਟ ਦੇ ਵਿੱਚ ਜਿਸ ਵੇਲੇ ਡਕਰੂ ਵਾਲੇ ਸਾਈਲੋ ਨੂੰ ਇਹਨਾਂ ਨੇ ਮੰਡੀ ਐਲਾਨਿਆ ਔਰ ਉਹਦਾ ਪ੍ਰਭਾਵ ਇੰਨਾ ਆਇਆ ਕਿ 30 ਮੰਡੀਆਂ ਉਸ ਏਰੀਏ ਦੀਆਂ ਬੰਦ ਹੋਈਆਂ ਨੇ। ਮੈਂ ਉਹਨਾਂ ਦੀ ਵੀਡੀਓ ਦਿਖਾ ਸਕਦਾ, ਜਿੱਥੇ ਲੋਕਾਂ ਨੇ ਪਾਥੀਆਂ ਪੱਥੀਆਂ ਨੇ, ਜਿੱਥੇ ਆੜ੍ਹਤੀਏ ਗਏ ਤੱਕ ਨਹੀਂ, ਜਿੱਥੇ ਉਹਨਾਂ ਦੀ ਲੇਬਰ ਗਈ ਤੱਕ ਨਹੀਂ, ਤਾਂ ਫਿਰ ਉਹ ਮੰਡੀਆਂ ਬੰਦ ਕਰ ਰਹੇ ਨੇ ਇੱਕ ਤਰੀਕੇ ਨਾਲ ਜੀ।
ਦੂਜਾ, 2 ਲੱਖ ਟਨ ਦੀ ਕਪੈਸਿਟੀ ਆ ਅਡਾਨੀ ਦੀ ਉੱਥੇ ਸੈਲੋ ਦੀ, ਅਡਾਨੀ ਵਾਲੇ ਦੀ। ਸਿਰਫ 10 ਬੰਦੇ, 10 ਬੰਦਿਆਂ ਦੀ ਲੇਬਰ 2 ਲੱਖ ਟਨ ਜਿਹੜੀ ਕਣਕ ਆ ਉਹਦੀ ਸਾਂਭ ਸੰਭਾਈ ਜਿਹੜੀ ਕਰ ਲੈਂਦੀ ਆ। ਸੋ ਉਸ ਇਲਾਕੇ ਦੇ
ਆਮ ਆਦਮੀ ਪਾਰਟੀ ਤੇ ਬੀਜੇਪੀ ਮਿਲੇ ਹੋਏ ਨੇ, ਕੀ ਤੁਸੀਂ ਇਸ ਤੇ ਕਰਦੇ ਹੋ?
ਨਹੀਂ।
ਨਹੀਂ, ਦੇਖੋ, ਦੇਸ਼ ਦੀ ਕੋਈ ਵੀ ਸਰਕਾਰ ਇਹਨਾਂ ਨੀਤੀਆਂ ਤੇ ਕਾਰਪੋਰੇਟ ਦੇ ਖਿਲਾਫ ਨਹੀਂ ਹੈਗੀ।
ਇੱਥੇ ਹੈਗਾ।
ਸਿੱਧੀ ਜਿਹੀ ਗੱਲ ਆ। ਹੁਣ ਤੰਦੂਰ ਤਪਿਆ ਵਾ ਵੋਟਾਂ ਦਾ, ਆਪ ਦੇ ਹਿਸਾਬ ਨਾਲ ਹਰ ਇੱਕ ਬੰਦਾ ਰੋਟੀ ਲਾਉਂਦਾ ਵਾ। ਸਾਡੇ ਨਾਲ ਕੋਈ ਨਹੀਂ ਹੈ। ਜੇ ਸਿੱਧੇ ਕਹਿਣਾ ਹੋਵੇ, ਆਪਦੇ ਆਪਦੇ ਢੰਗ ਨਾਲ ਗੱਲ ਕਰਦੇ ਆ। ਹੁਣ ਜੇ ਸਾਡੇ ਨਾਲ ਹੁੰਦੀ, ਪੰਜਾਬ ਸਰਕਾਰ ਤੋਂ ਰੱਦ ਕਰ ਦਿੰਦੀ। ਜਿਹੜੇ ਉਹਨਾਂ ਦੇ ਬੁਲਾਰਿਆਂ ਨੇ, ਪ੍ਰਵਕਤਾ ਨੇ ਟੀਵੀ ਚੈਨਲ ਤੇ ਇਹ ਕਹਿਤਾ ਵੀ ਫਿਰ ਤਾਂ ਸਾਡੀ ਸਰਕਾਰ ਤੋੜ ਦੇਣਗੇ ਜੀ। ਉਹ ਭਲਿਓ।
ਕਲੀਅਰ ਸਾਫ਼ ਹੈ ਗੱਲ ਜਿਹੜੀ ਹਜੇ ਇਹੋ ਜਿਹੇ ਹਾਲਾਤ ਬਣ ਰਹੇ ਨੇ। ਦੇਖੋ, ਜਿਵੇਂ ਪੰਧੇਰ ਸਾਹਿਬ ਨੇ ਸਪਸ਼ਟ ਕੀਤੀ ਹੈ ਨਾ ਗੱਲ, ਸਰਕਾਰ ਜਿਹੜੀ ਮਰਜ਼ੀ ਆ ਜੇ, ਹਰ ਸਰਕਾਰ ਨੇ ਕਾਰਪੋਰੇਟ ਦੇ ਮੂਹਰੇ ਗੋਡੇ ਟੇਕੇ ਹੋਏ ਨੇ ਔਰ WTO ਦੇ ਮੂਹਰੇ ਗੋਡੇ ਟੇਕ ਚੁੱਕੇ ਨੇ। ਇਹ ਉਸੇ ਦੀਆਂ ਨੀਤੀਆਂ ਨੇ, ਉਸੇ ਦੀਆਂ ਪਾਲਿਸੀਆਂ ਨੇ। ਮੰਡੀ ਸਿਸਟਮ ਨੂੰ ਖਤਮ ਕਰਨਾ, RFCI ਖਤਮ ਕਰਨੀ, ਖਰੀਦ ਪਾਲਿਸੀਆਂ ਬੰਦ ਕਰਨੀਆਂ, ਖੁੱਲ੍ਹੀ ਮੰਡੀ ਬਣਾਉਣਾ, ਕੋਸ਼ਿਸ਼ ਤਾਂ ਇਹਦੇ ਤੇ ਹੈ ਔਰ ਆਪਾਂ ਇਹਦੇ ਖਿਲਾਫ ਮਤਲਬ ਲੜਾਈ ਲੜ ਰਹੇ ਹਾਂ। ਜਿੰਨਾ ਜਿੰਨਾ ਕੋਈ ਸਾਡੇ ਵੱਲ ਨੂੰ ਵਧ ਰਿਹਾ ਹੈ, ਓਨਾ ਅਸੀਂ ਉਹਨੂੰ ਰੋਕਣ ਦਾ ਯਤਨ ਕਰ ਰਹੇ ਹਾਂ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਵੱਡੀ ਲੜਾਈ ਇਹਦੇ ਖਿਲਾਫ ਜਿਹੜੀ ਸ਼ੁਰੂ ਕੀਤੀ ਹੋਈ ਹੈ ਲੜਾਂਗੇ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਬਾਕੀ ਜਿਹੜੀ ਤੁਸੀਂ ਗੱਲ ਕੀਤੀ ਹੈ, ਇੱਕ ਇੱਕ ਗੁਨਾਹ ਜਿਹੜਾ ਕੀਤਾ ਹੋਇਆ ਕਿਸਾਨਾਂ ਦੇ ਖਿਲਾਫ ਉਹਨੂੰ ਅਸੀਂ ਲੋਕਾਂ ਦੇ ਸਾਹਮਣੇ ਲੈ ਕੇ ਜਾਵਾਂਗੇ ਔਰ ਲੈ ਕੇ ਜਾ ਰਹੇ ਹਾਂ।
ਡੱਲੇਵਾਲ ਸਾਹਿਬ, 8 ਅਪ੍ਰੈਲ ਨੂੰ ਵੀ ਪ੍ਰਦਰਸ਼ਨ ਹੋਣ ਲੱਗਿਆ ਚੰਡੀਗੜ੍ਹ 'ਚ ਔਰ ਉਗਰਾਹਾਂ ਜਥੇਬੰਦੀ ਵੀ ਕਰ ਰਹੀ ਹੈ, ਤੁਸੀਂ ਉਹਨਾਂ ਨੂੰ ਸਾਥ ਦਿਓਗੇ?
ਤੇ ਮੈਂ ਫਿਰ ਇੱਕ ਬੇਨਤੀ ਕਰਦਾ ਵੀ ਅਸੀਂ ਬੈਠੇ ਹਾਂ ਮੋਰਚਿਆਂ 'ਚ, ਲੜਾਈ ਅਸੀਂ ਲੜ ਰਹੇ ਹਾਂ, ਤਾਂ ਚੰਗੀ ਗੱਲ ਆ ਜੇ ਕੋਈ ਇਹਦੇ ਤੇ ਕੋਈ ਹੋਰ ਵੀਰ ਵੀ ਅੰਦੋਲਨ ਲੜਨ ਦੀ ਗੱਲ ਪਾ ਦੇ। ਪੁਤਲੇ ਫੂਕਣ ਦਾ ਜਿਹੜਾ ਪ੍ਰੋਟੈਸਟ ਹੈ, ਉਹਦੇ ਵਿੱਚ ਨਾਲ ਕੌਣ ਹੈ? ਸਾਡੀ ਸਰਕਾਰ ਵੀ ਹੈ। ਕਾਹਦੇ ਲਈ ਹੈ? ਕਿ ਸੈਲੋ ਨੂੰ ਕਿਉਂ ਮੰਡੀਆਂ ਘੋਸ਼ਿਤ ਕੀਤਾ ਜਾ ਰਿਹਾ ਹੈ? ਤੋ ਇਸ ਕਰਕੇ ਅਸੀਂ ਆਲਰੇਡੀ ਇਸ ਅੰਦੋਲਨ ਦੇ ਵਿੱਚ ਅੰਦੋਲਨ ਕਰ ਰਹੇ ਹਾਂ। ਹਾਂਜੀ।
ਤੁਸੀਂ ਆਮ ਆਦਮੀ ਪਾਰਟੀ ਦੇ ਅਗੇਂਸਟ ਵੀ ਪ੍ਰਚਾਰ ਕਰੋਗੇ ਇਸ ਇਲੈਕਸ਼ਨ 'ਚ?
ਨਹੀਂ, ਮੈਂ ਫਿਰ ਇੱਕ ਬੇਨਤੀ ਕਰਾਂ, ਮੈਂ ਸਰਕਾਰਾਂ ਦੇ ਖਿਲਾਫ ਅਸੀਂ ਪ੍ਰਚਾਰ ਕਰਦੇ ਹਾਂ, ਨਾ ਕਿ ਅਸੀਂ ਕਿਸੇ ਪੋਲੀਟੀਕਲ ਪਾਰਟੀ ਦੇ ਖਿਲਾਫ। ਸਾਡਾ ਪੋਲੀਟੀਕਲ ਪਾਰਟੀ ਵਾਲਾ ਕੋਈ ਮਤਲਬ ਨਹੀਂ ਹੈ। ਸਰਕਾਰ ਜੇਕਰ ਪੰਜਾਬ ਸਰਕਾਰ ਵੀ ਜਿੱਥੇ ਸਾਡਾ ਨੁਕਸਾਨ ਕਰਦੀ ਹੈ ਤੇ ਅਸੀਂ ਪੰਜਾਬ ਸਰਕਾਰ ਨੂੰ ਵੀ ਆੜੇ ਹੱਥੀਂ ਲੈ ਰਹੇ ਹਾਂ ਔਰ ਲਵਾਂਗੇ ਅੱਗੇ।
ਤੁਸੀਂ ਕਹਿ ਰਹੇ ਹੋ ਕਿ ਅਸੀਂ ਭਗਵੰਤ ਮਾਨ ਦੇ ਖਿਲਾਫ ਵੀ ਪ੍ਰੋਟੈਸਟ ਕਰਾਂਗੇ। ਇਹੀ ਭਗਵੰਤ ਮਾਨ ਕੇਂਦਰ ਦੀ ਮੀਟਿੰਗਾਂ ਵਿੱਚ ਸ਼ਾਮਲ ਸਨ। ਤੁਹਾਡੀ ਗੱਲ ਨਾ ਕੇਂਦਰ ਟੁੱਟ ਜਾਏਗੀ ਜੇ ਪੰਜਾਬ ਸਰਕਾਰ ਦੇ ਖਿਲਾਫ ਪ੍ਰੋਟੈਸਟ ਕਰੋਗੇ?
ਨਹੀਂ, ਇਹ ਗੱਲ ਤਾਂ ਹੁਣ ਵੀ ਟੁੱਟੀ ਹੈ, ਗੱਲ ਤਾਂ ਹੁਣ ਵੀ ਟੁੱਟੀ ਹੋਈ ਹੈ। ਹੁਣ ਕਿਹੜਾ ਰੋਜ਼ ਸਾਡੇ ਨਾਲ ਮਤਲਬ ਬਹਿ ਕੇ ਗੱਲਾਂ ਬਾਤਾਂ ਹੁੰਦੀਆਂ ਨੇ। ਇਹਨਾਂ ਗੱਲਾਂ ਨਾਲ ਨਹੀਂ ਹੁੰਦਾ।
ਇਹ ਸਰਕਾਰਾਂ ਦੀ ਆਪਦੀ ਸਮਝ ਹੁੰਦੀ ਹੈ ਕਿ ਕੋਈ ਸਾਡੇ ਵਿੱਚ ਬਹਿ ਕੇ ਕੀ ਗੱਲ ਕਰਦਾ ਹੈ।
ਮੁੱਖ ਮੰਤਰੀ ਕਿਸੇ ਮੁੱਖ ਮੰਤਰੀ ਦੇ ਕਹਿਣ ਤੇ ਨਹੀਂ ਕੇਂਦਰ ਗੱਲ ਕਰਦਾ, ਇਹ ਲੋਕਾਂ ਦੇ ਦਬਾਅ ਚ ਆਉਂਦੀ ਹੁੰਦੀ ਹੈ।
ਸਾਲ 70 ਲੱਖ ਟਨ ਦੀ ਕਪੈਸਿਟੀ ਵਾਲੇ ਸਾਈਲੋ ਪੰਜਾਬ 'ਚ ਬਣ ਗਏ, ਉਸ ਟਾਈਮ ਤੇ ਤੁਸੀਂ ਕਿੱਥੇ ਸੀ? ਕਿਉਂ ਉੱਥੇ ਜਾ ਕੇ ਪ੍ਰੋਟੈਸਟ ਕੀਤਾ?
ਨਹੀਂ। ਨਹੀਂ, ਨਹੀਂ।
ਇਹ ਬਣ ਰਹੇ
ਸਵਾਲ ਕੀ ਹੈ? ਸਵਾਲ ਕੀ ਹੈ? ਮੈਂ ਹੁਣ ਤੈਨੂੰ ਇੱਕ ਗੱਲ ਹੋਰ ਦੱਸ ਦਿੰਦਾ। ਪੰਧੇਰ ਸਾਹਿਬ ਨੇ ਇੱਕ ਬੜੀ ਇੰਪੋਰਟੈਂਟ ਗੱਲ ਕੀਤੀ ਹੈ ਆਪਦੀ ਇਸੇ ਗੱਲ ਦੇ ਜਵਾਬ 'ਚ ਹੀ। ਇਹਨਾਂ ਨੇ ਕਿਹਾ ਹੈ ਕਿ 1994 ਦੇ ਵਿੱਚ ਗੈਟ ਤੇ ਸਾਈਨ ਹੋਏ ਭਾਰਤ ਸਰਕਾਰ ਦੇ 15 ਦਸੰਬਰ 1994 ਨੂੰ। ਅਸੀਂ ਉਦੋਂ ਤੋਂ ਇਹ ਕੰਡਾ ਕੱਢਣ ਨੂੰ ਜ਼ੋਰ ਲਾ ਰਹੇ ਹਾਂ। ਜਥੇਬੰਦੀਆਂ ਉਦੋਂ ਤੋਂ ਪ੍ਰੋਟੈਸਟ ਕਰਦੀਆਂ ਰਹੀਆਂ ਨੇ ਕਿ ਲੋਕੋ ਜਾਗਰਤ ਹੋਵੋ, ਜਾਗੋ। ਜਦੋਂ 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 ਕਿਸੇ ਦੀ ਚੋਭ ਆਉਂਦੀ ਹੈ ਨਾ ਜੀ, ਅਸੀਂ ਤਾਂ 1994 ਤੋਂ ਵੀ ਪਹਿਲਾਂ ਦੇ 89 ਦੇ ਵਿੱਚ ਸਾਡੀ ਲੜਾਈ ਚੱਲ ਰਹੀ ਸੀ 89 ਚ ਕਿ ਬਿਲਕੁਲ ਗੈਟ ਸਮਝੌਤੇ ਤੇ ਸਾਈਨ ਨਹੀਂ ਹੋਣੇ ਚਾਹੀਦੇ, ਭਾਰਤ ਨੂੰ ਮਾਰ ਦੂਗਾ। 89 ਚ ਲੜਾਈ ਚੱਲ ਰਹੀ ਸਾਡੀ।
ਡੱਲੇਵਾਲ ਸਾਹਿਬ, ਜਿਹੜੀ ਇਹ ਜ਼ਮੀਨ ਦਿੱਤੀ ਹੈ ਸਾਈਲੋ ਬਣਾਉਣ ਵਾਸਤੇ, ਇਹ ਤੁਸੀਂ ਪਛਾਣ ਕੀਤੀ ਹੈ ਵੀ ਕਿਸਾਨਾਂ ਦੀ ਹੈ ਜਾਂ ਆੜ੍ਹਤੀਆਂ ਦੀ ਹੈ ਜਾਂ ਬਾਹਰੋਂ ਕੋਈ ਲੋਕ ਆਏ ਉਹਨਾਂ ਨੇ ਖਰੀਦੀ ਫੇਰ ਸਾਈਲੋ ਬਣੇ ਆ, ਜਾਂ ਕੇਂਦਰ ਸਰਕਾਰ ਨੇ ਇੱਥੇ ਜ਼ਮੀਨ ਖਰੀਦੀ?
ਪੰਜਾਬ ਸਰਕਾਰ ਨੇ ਦਿੱਤੀ ਹੈ।
ਜ਼ਮੀਨ ਕਿਹਨਾਂ ਦੀ ਸੀ? ਕਿਸਾਨਾਂ ਦੀ ਸੀ, ਕਿਹਨਾਂ ਦੀ ਸੀਗੀ?
ਦੇਖੋ, ਮੈਂ ਇਹਨੂੰ ਛੱਡ ਦਿਓ ਤੁਸੀਂ, ਮੈਂ ਹੋਰ ਵੀ
ਪੜਤਾਲ ਕੀਤੀ ਤੁਸੀਂ? ਕਿਸਾਨਾਂ ਦੀ ਸੀਗੀ ਤਾਂ ਫਿਰ ਤੁਸੀਂ ਸਮਝਾਉਣ
ਉਹ ਜ਼ਮੀਨ ਵੀ ਲਈ ਜਾ ਰਹੀ ਹੈ, ਕਿਸਾਨ ਪ੍ਰੋਟੈਸਟ ਵੀ ਕਰ ਰਹੇ ਨੇ, ਕਿਸਾਨ ਲੜ ਵੀ ਰਹੇ ਨੇ, ਕਿਸਾਨ ਡਾਂਗਾਂ ਵੀ ਖਾ ਰਹੇ ਨੇ, ਲੇਕਿਨ ਜ਼ਮੀਨ ਵੀ ਧੱਕੇ ਨਾਲ ਲਈ ਜਾ ਰਹੀ ਹੈ। ਸੋ ਇਹਨਾਂ ਪਾਲਿਸੀਆਂ ਦੇ ਤਹਿਤ ਸੁਭਾਵਿਕ ਹੈ ਕਿ ਜਿਨ੍ਹਾਂ ਜਿਹੜੇ ਜਿਹੜੇ ਪੂੰਜੀਪਤੀ ਨੇ, ਕਰੋੜਾਂਪਤੀ ਨੇ, ਅੱਜ ਕਿਸਾਨ ਦੀ ਆਰਥਿਕਤਾ ਇੰਨੀ ਟੁੱਟੀ ਹੋਈ ਹੈ, ਉਹ ਲੱਕ ਟੁੱਟਿਆ ਹੋਣ ਦੇ ਕਾਰਨ ਜਦੋਂ ਜਿਹੜੀ ਜ਼ਮੀਨ ਦੀ ਕੀਮਤ ਅੱਜ ਮੰਨ ਲਓ 40 ਲੱਖ ਹੈ, ਅਗਰ ਉਹਨੂੰ ਕੋਈ ਕਾਰਪੋਰੇਟ ਆ ਕੇ ਕਹਦੇ ਕਿ ਤੇਰੀ 1.5 ਕਰੋੜ ਦੇ ਵਿੱਚ ਅਸੀਂ ਇਹ ਚੱਕਦੇ ਹਾਂ ਜ਼ਮੀਨ, ਮੇਰਾ ਖਿਆਲ ਹੈ ਵੱਡੇ ਤੋਂ ਵੱਡਾ ਬੰਦਾ ਵੀ ਉਹਦੇ ਮੂਹਰੇ ਗੋਡੇ ਟੇਕ ਦਿੰਦਾ ਪੈਸੇ ਦੇ ਮੂਹਰੇ, ਕਿਉਂਕਿ ਇਹਦੀ ਆਰਥਿਕ ਹਾਲਤ ਕਿਸਾਨ ਦੀ ਇੰਨੀ ਬੁਰੀ ਹੈ ਕਿ ਕਰਜ਼ੇ ਦੇ ਵਿੱਚ ਕਿਸਾਨ ਦਾ ਮਤਲਬ
ਜਦੋਂ ਉੱਥੋਂ ਦਾ ਸਾਰਾ ਕੁਝ ਖਤਮ ਹੋ ਗਿਆ ਤੇ ਉਹੀ ਲੋਕ ਜਿਹੜੇ ਜ਼ਮੀਨ ਦੇਣ ਵਾਲੇ ਸੀਗੇ, ਉਹੀ ਉੱਠ ਕੇ ਲੜੇ। ਹੁਣ ਸੈਲੋ ਜਦੋਂ ਲਾਏ ਆ, ਉਦੋਂ ਲੋਕਾਂ ਨੂੰ ਇਹ ਥੋੜ੍ਹਾ ਪਤਾ ਸੀ ਸਾਡੀ ਮੰਡੀ ਖਾ ਜਾਣਗੇ। ਲੋਕਾਂ ਨੂੰ ਇਸ ਗੱਲ ਦਾ ਨਹੀਂ, ਪਰ ਆਮ ਕਿਸਾਨ ਨੂੰ ਇਸ ਗੱਲ ਦਾ ਨਹੀਂ ਪਤਾ ਸੀ। ਸੋ ਅਸੀਂ ਆਮ ਕਿਸਾਨ ਨੂੰ ਦੋਸ਼ੀ ਨਹੀਂ ਕਹਿ ਸਕਦੇ।
2020 'ਚ ਤੁਹਾਡਾ ਅੰਦੋਲਨ ਸ਼ੁਰੂ ਹੋਇਆ, ਅੰਦੋਲਨ ਤੋਂ ਬਾਅਦ ਤਾਂ ਤੁਸੀਂ ਕਹਿ ਰਹੇ ਹੋ ਕਿ ਪਿੰਡਾਂ ਤੱਕ, ਚੁੱਲ੍ਹਿਆਂ ਤੱਕ ਤੁਹਾਡੀ ਗੱਲ ਪਹੁੰਚ ਗਈ ਹੈ। ਉਸ ਤੋਂ ਬਾਅਦ ਹਰ ਸਾਲ ਕਿਸਾਨ ਉੱਥੇ ਜਾਂਦੇ ਨੇ, ਹਰ ਸਾਲ
ਕਿਸਾਨ ਜਾਂਦੇ ਆ, ਹਰ ਸਾਲ ਜਾਂਦੇ ਆ। ਇੱਕ ਤਾਂ ਹੁਣ ਵਾਲੇ ਜਿਹੜੇ ਹਾਲਾਤ ਬਣੇ ਆ, ਇਹ ਪਹਿਲਾਂ ਨਹੀਂ ਸੀਗੇ। ਪਿਛਲੇ ਸਾਲ ਲਾਈਨਾਂ ਲੱਗੀਆਂ, ਤੁਹਾਡੀ ਗੱਲ ਠੀਕ ਆ, ਪਰ ਪਿਛਲੇ ਸਾਲ ਇਹ ਨਹੀਂ ਸੀਗਾ ਵੀ ਇੰਨੀਆਂ ਮੰਡੀਆਂ ਨੂੰ ਇਹ ਖਤਮ ਕਰ ਰਹੇ ਆ। ਇਸ ਵਾਰੀ ਇਹ ਗੱਲ ਕਿਸਾਨਾਂ ਤੱਕ ਪਹੁੰਚ ਗਈ ਆ ਵੀ ਇਹ ਸਾਡੀਆਂ ਮੰਡੀਆਂ ਨੂੰ ਖਤਮ ਕਰਕੇ ਇਹ ਜਿਹੜੀ ਲੜਾਈ ਤਿੰਨ ਕਾਨੂੰਨਾਂ ਲਈ ਲੜ ਕੇ ਆਏ ਆ, ਉਹਨੂੰ ਇਹ ਟੋਟਿਆਂ 'ਚ ਲਾਗੂ ਕਰ ਰਹੇ ਆ। ਇਹ ਗੱਲ ਜਦੋਂ ਕਿਸਾਨਾਂ ਤੱਕ ਜਾਊਗੀ ਤੇ ਤੁਸੀਂ ਦੇਖਿਓ, ਸਾਨੂੰ ਪੂਰਾ ਵਿਸ਼ਵਾਸ ਆ, 750 ਬੰਦਾ ਲਾ ਕੇ ਅਸੀਂ ਉਹ ਕਾਨੂੰਨ ਵਾਪਸ ਕਰਾ ਕੇ ਆਏ ਆ ਤੇ ਪੰਜਾਬ ਦੇ ਕਿਸਾਨ ਇਹ ਸਮਝਦੇ ਆ ਵੀ ਅਸੀਂ 750 ਬੰਦੇ ਦੀ ਜਿਹੜੀ ਕੁਰਬਾਨੀ ਆ ਅਜਾਈ ਨਹੀਂ ਜਾਣ ਦੇਣੀ। ਸੋ ਬੇਫਿਕਰ ਰਹੋ, ਲਾਈਨਾਂ ਨਹੀਂ ਲੱਗਣਗੀਆਂ।
ਅਸੀਂ ਵੀ ਜ਼ੋਰ ਲਾ ਰਹੇ ਹੋ, ਤੁਸੀਂ ਵੀ ਲਾਓ।
ਅੱਛਾ, ਕੋਈ ਵੱਡਾ ਅੰਦੋਲਨ ਜਦੋਂ ਹੁੰਦਾ, ਜਦੋਂ ਇਸ ਤਰੀਕੇ ਦਾ ਪ੍ਰੋਟੈਸਟ ਹੁੰਦਾ, ਉਸ ਤੋਂ ਪਹਿਲਾਂ ਗੱਲਬਾਤ ਕੀਤੀ ਜਾਂਦੀ ਹੈ ਹਮੇਸ਼ਾ। ਤੁਸੀਂ ਮੁੱਖ ਮੰਤਰੀ ਪੰਜਾਬ ਨਾਲ ਗੱਲਬਾਤ ਕੀਤੀ ਹੈ ਕਿ ਇਹ ਸਟੈਂਡ ਜਿਹੜਾ ਹੈਗਾ ਤੁਸੀਂ ਨਾ ਲਓ, ਤੁਸੀਂ ਪੰਜਾਬ ਦੇ ਵਿੱਚ?
ਹੁਣ ਪਹਿਲਾਂ ਤਾਂ ਤੁਹਾਡੇ ਸਵਾਲ ਦਾ ਜਵਾਬ ਦਿੰਦਾ ਮੈਂ। ਸਰਕਾਰਾਂ ਨੂੰ ਜਦੋਂ ਪਿਛਲੀ ਵਾਰੀ ਇਹਨਾਂ ਨੇ ਮੰਡੀ ਐਲਾਨੇ ਆ, ਉਦੋਂ ਸਰਕਾਰਾਂ ਨੂੰ ਅਸੀਂ ਮੰਗ ਪੱਤਰ ਭੇਜੇ ਡਿਪਟੀ ਕਮਿਸ਼ਨਰ ਦੇ ਥਰੂ ਕਿ ਕਿਰਪਾ ਕਰਕੇ ਇਸ ਨੋਟੀਫਿਕੇਸ਼ਨ ਨੂੰ ਵਾਪਸ ਲਓ, ਸਾਡੀਆਂ ਮੰਡੀਆਂ ਰਹਿਣ ਦਿਓ, ਇਹਨਾਂ ਨੂੰ ਮੰਡੀ ਐਲਾਨਿਆ ਨਾ ਜਾਵੇ। ਲੇਕਿਨ ਉਦੋਂ ਵਾਪਸ ਲਿਆ ਗਿਆ ਫੈਸਲਾ, ਉਦੋਂ ਸਰਕਾਰ ਥੋੜੀ ਜਿਹੀ ਚੁਕੰਨੀ ਹੋਈ ਜਿੱਦੇ ਅਸੀਂ ਕਟਾਰੂ ਚੱਕ ਦਾ ਤੇ ਕੁਲਦੀਪ ਸਿੰਘ ਧਾਲੀਵਾਲ ਦਾ ਘਰ ਘੇਰਿਆ ਜਾ ਕੇ, ਉੱਥੇ ਕੰਨ ਖੜੇ ਹੋਏ ਥੋੜੇ ਜਿਹੇ ਵੀ ਇਹ ਕੀ ਕਰਤਾ। ਸੋ ਸਰਕਾਰ ਨੂੰ ਅੱਜ ਜਿਹੜਾ ਅਸੀਂ ਕਹਿ ਰਹੇ ਹਾਂ, ਅੱਜ ਇੱਕ ਸੁਨੇਹਾ ਤੁਹਾਡੇ ਰਾਹੀਂ ਸਰਕਾਰ ਤੱਕ ਜਾ ਰਿਹਾ ਸੀ। ਅੱਜ ਤਾਂ ਨਹੀਂ ਪੁਤਲੇ ਫੂਕ ਰਹੇ, ਅਸੀਂ 7 ਤਰੀਕ ਦੇ ਰਹੇ ਹਾਂ। ਇਹ ਸਰਕਾਰ ਨੂੰ ਤੁਹਾਡੀ ਫਿਰ ਕੀ ਰੌਲਾ ਹੈ? ਕਿਉਂਕਿ ਸਾਨੂੰ ਚਾਅ ਥੋੜ੍ਹਾ ਕਿ ਅਸੀਂ ਉਹ ਕਰਨਾ ਹੈ ਜੀ।
ਇਹ ਅਲਟੀਮੇਟਮ ਸਮਝਿਆ ਜਾਵੇ ਇਹ ਸਭ?
ਦੇਖੋ, ਜਦੋਂ ਐਲਾਨ ਕਰੀਦਾ ਹੈ, ਪਹਿਲਾਂ ਫੈਸਲਾ ਦੇਈਦਾ, ਇਹਨੂੰ ਅਲਟੀਮੇਟਮ ਸਮਝ ਲਾ ਜਾਂ ਸਾਡਾ ਐਲਾਨ ਮੰਨ ਲਾ, ਜਿਹੜੇ ਪਾਸੇ ਮਰਜ਼ੀ, ਲੇਕਿਨ ਸਰਕਾਰ ਤਿੱਕਰ ਜਿਹੜੀ ਡੇਟ ਦੇਈਦੀ ਨਾ, ਜਿਹੜਾ ਵਿੱਚ ਟਾਈਮ ਦੇਈਦਾ, ਉਹ ਸਰਕਾਰ ਨੂੰ ਉਸ ਨੂੰ ਸੋਚਣ ਲਈ, ਮੁੜ ਵਿਚਾਰਨ ਲਈ ਟਾਈਮ ਹੁੰਦਾ ਹੈ।
ਧੰਨਵਾਦ ਜੀ ਬਹੁਤ ਬਹੁਤ।